ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਕਿ ਉਹਨਾਂ ਦੇ ਧੂਰੀ ਹਲਕਾ ਹੈ, ਧੂਰੀ ਤੋਂ ਮੁੱਖ ਮੰਤਰੀ ਬਣਾਏ ਨੇ, ਉੱਥੇ ਦਾ ਇੱਕ PDA enclave ਹੈ ਪੁੱਡਾ ਦਾ। ਉਹਨਾਂ ਨੂੰ ਐ ਪੁੱਛੋ ਵੀ ਤੁਹਾਨੂੰ ਉੱਥੇ ਗਿਆ ਨੂੰ ਤੁਸੀਂ 3.5 ਸਾਲ ਤੋਂ ਉੱਪਰ ਦੀ ਸਰਕਾਰ ਹੋ ਗਈ, ਕਿੰਨੀਆਂ ਕੋਠੀਆਂ ਬਣੀਆਂ ਨੇ ਉਸ ਜਗ੍ਹਾ 'ਚ?
ਖਾਲੀ ਪਿਆ ਏਰੀਆ।
ਜਮਾਂ ਹੀ ਖਾਲੀ ਪਿਆ ਤੇ ਬੰਦ ਪਿਆ, ਬਾਹਰ ਉਹਦੇ ਕੰਧਾਂ ਤੇ ਨਾ, ਕੰਧਾਂ ਤੇ ਘਾਹ ਉੱਗਿਆ ਹੋਇਆ ਹੈ। ਇੱਕ ਨਾ ਖਸਰਾ ਨੰਬਰ ਸੀ ਕੁਛ 66, 67, 68, 69 ਇਹੋ ਜਿਹੇ ਨੇ, ਉਹਨਾਂ ਚੋਂ ਜਿਵੇਂ 65 66 ਤਾਂ ਲੈ ਲਿਆ, ਫਿਰ 68 69 ਲੈ ਲਿਆ, ਕੋਈ 67 ਵਾਲਾ 66 ਵਾਲਾ ਇਹੋ ਜਿਹਾ ਕੁਝ ਵਿੱਚੋਂ ਛੱਡਤਾ। ਉਹ ਮੈਨੂੰ ਪਤਾ ਲੱਗਿਆ ਵੀ ਕਿਸੇ ਮੌਜੂਦਾ MLA ਦਾ ਉੱਥੇ, ਉਹ ਕਿਉਂ ਛੱਡਿਆ ਗਿਆ? ਅੱਜ ਕੱਲ੍ਹ ਤਾਂ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਤੋਂ ਨਾ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਮੁਸ਼ਕ ਆਉਂਦੀ ਹੈ। ਉਹ ਕਦੇ ਕਿਹੋ ਜਿਹੇ ਸਵਾਲ ਪੁੱਛਦੇ ਨੇ ਉਹਨਾਂ ਨੂੰ, ਖੇਤ ਗਏ ਹੋ, ਖੇਤ ਗਏ, ਉਹਨਾਂ ਨੂੰ ਪੁੱਛੋ ਮੁੱਖ ਮੰਤਰੀ ਸਾਹਿਬ ਤੁਸੀਂ ਕਿੰਨੇ ਸਾਲ ਹੋ ਗਏ ਖੇਤ ਗਿਆ ਨੂੰ, ਜਦੋਂ ਦੇ ਮੈਂਬਰ ਪਾਰਲੀਮੈਂਟ ਬਣੋ ਕਿੰਨੇ ਵਾਰੀ ਕਹੀ ਚੱਕੀ ਹੈ? ਐਵੇਂ ਗੱਲਾਂ ਨੇ ਯਾਰ ਕੋਈ ਇਹ।
ਨੱਕੇ ਵੱਢਦਾ ਰਿਹਾ ਪਾਣੀ ਦੇ।
ਉਹ ਭਾਈ ਨੱਕੇ ਸਾਰੇ ਵੱਢਦੇ ਰਹੇ ਨੇ। ਹੁਣ ਜੇ ਮੈਂ ਕਹਾਂ ਮੈਂ ਮੈਸਾਂ ਨਵਾਉਂਦਾ ਰਿਹਾ ਛੋਟੇ ਹੁੰਦੇ ਟੋਭੇ 'ਚ, ਹੁਣ ਅੱਜ ਮੈਂ ਕਹਾਂ ਵੀ ਮੈਸ ਤੇ ਚੜ੍ਹ ਕੇ ਟੋਭੇ 'ਚ ਵੜ ਜੂੰਗਾ ਮੈਂ। ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੇ ਮੰਤਰੀ ਸਾਹਿਬ ਬੈਠੇ ਨੇ, ਨਾਲ ਇੱਕ ਅਫਸਰ ਬੈਠਾ। ਨਾ ਮੁੱਖ ਮੰਤਰੀ ਨੂੰ ਪਤਾ ਪਾਲਿਸੀ ਕੀ ਹੈ, ਨਾ ਮੰਤਰੀ ਨੂੰ ਪਤਾ ਪਾਲਿਸੀ ਕੀ ਹੈ। ਮੁੱਖ ਮੰਤਰੀ ਨੇ ਮੰਤਰੀ ਸਾਹਿਬ ਨੂੰ ਫੜਾਤੀ, ਮੰਤਰੀ ਸਾਹਿਬ ਜਦੋਂ ਪੜ੍ਹਨ ਲੱਗੇ ਦੋ ਲਾਈਨਾਂ ਪੜ੍ਹ ਕੇ ਤੀਜੀ ਵਾਰ ਨੂੰ ਅਫਸਰ ਨੂੰ ਫੜਾਤੀ। ਵੀ ਯਾਰ ਲਾਹਨਤ ਹੈ ਇਹੋ ਜਿਹੇ ਮੰਤਰੀਆਂ ਦੇ, ਜਿਹੜਾ ਤੁਸੀਂ ਇਹੋ ਜਿਹਾ ਕੰਮ, ਇਹਦਾ ਮਤਲਬ ਤਾਂ ਉਹ ਜਿਹੜੇ, ਅੱਛਾ ਉਹ ਵੀ ਉਹ ਮੰਤਰੀ ਨੇ, ਉਹ ਵੀ ਉਹ ਅਫਸਰ ਨੇ, ਅਫਸਰ ਉਹ ਨੇ ਜਿਹੜੇ ਆਊਟ ਆਫ ਸਟੇਟ ਦੇ ਦਿੱਲੀ ਦੇ ਲਾਏ ਹੋਏ ਨੇ।
ਪੰਜਾਬ ਦੀ ਸਿਆਸਤ ਕਈ ਮੁੱਦਿਆਂ ਦੇ ਦੁਆਲੇ ਘੁੰਮ ਰਹੀ ਹੈ, ਖਾਸ ਕਰਕੇ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਕਿ ਪੰਜਾਬ ਦੇ ਹਰ ਬਾਸ਼ਿੰਦੇ ਨਾਲ ਜੁੜਿਆ, ਚਾਹੇ ਕੋਈ ਖੇਤੀ ਕਰਦਾ ਚਾਹੇ ਨਹੀਂ ਕਰਦਾ, ਧੰਦਾ ਕੋਈ ਹੋਰ ਕਰਦਾ ਹੋਵੇ। Land Pooling Policy ਨੂੰ ਲੈ ਕੇ ਬੜੇ ਵੱਡੇ ਸਵਾਲ ਨੇ। ਸਰਕਾਰ ਦਾ ਲਗਾਤਾਰ ਪ੍ਰਚਾਰ ਹੈ ਕਿ ਇਹ ਪਾਲਿਸੀ ਲਾਹੇਵੰਦ ਹੈ, ਗੁੰਮਰਾਹ ਨਾ ਹੋਣ ਕਿਸਾਨ, ਪਰ ਦੂਜੇ ਪਾਸੇ SKM ਦਾ ਮੋਰਚਾ ਹੋਵੇ ਜਾਂ ਫਿਰ ਵਿਰੋਧੀ ਸਿਆਸੀ ਪਾਰਟੀਆਂ ਲਗਾਤਾਰ ਵਿਰੋਧ ਕਰ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਦੇ ਮੈਂਬਰ ਤੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਇਹਨਾਂ ਨੇ ਵੀ ਵਿਰੋਧ ਕੀਤਾ ਉਸ ਪਾਲਿਸੀ ਦਾ। ਗੋਲਡੀ ਜੀ, ਸਭ ਤੋਂ ਪਹਿਲਾਂ ਤਾਂ ਇੱਕ ਤੁਸੀਂ ਬਤੌਰ ਸਿਆਸਤਦਾਨ ਤਾਂ ਵਿਰੋਧ ਕਰ ਦਿੱਤਾ, ਪਰ ਐਜ਼ ਏ ਕਿਸਾਨ ਜਾਂ ਐਜ਼ ਏ ਪੰਜਾਬੀ ਇਸ ਪਾਲਿਸੀ ਦੇ ਵਿੱਚ ਸਭ ਤੋਂ ਵੱਡੀ ਖਾਮੀ ਕੀ ਨਜ਼ਰ ਆਉਂਦੀ ਹੈ ਕਿ ਤੁਸੀਂ ਇੱਕ ਵਾਢਿਓਂ ਲੱਗੇ ਹੋ ਕਿ ਸਾਨੂੰ ਨਹੀਂ ਚਾਹੀਦੀ ਪਾਲਿਸੀ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਤੁਸੀਂ ਇੱਕ ਚੀਜ਼ ਪੁਰਾਣਾ ਜੇ ਇਤਿਹਾਸ ਫਰੋਲ ਕੇ ਦੇਖੋ, ਜੇ ਚੰਡੀਗੜ੍ਹ ਦਾ ਏਰੀਆ ਦੇਖੋ ਨਾ, ਚੰਡੀਗੜ੍ਹ ਕਿੰਨੇ ਸਾਲ ਹੋ ਗਏ ਚੰਡੀਗੜ੍ਹ ਨੂੰ ਬਣੇ ਨੂੰ, ਕਿੰਨੇ ਹਜ਼ਾਰ ਏਕੜ 'ਚ ਹੈ? 20-25 ਹਜ਼ਾਰ ਏਕੜ 'ਚ ਹੈ। ਤੇ ਜਿਹੜੀ ਅੱਜ ਤੁਸੀਂ ਲੁਧਿਆਣੇ ਇਕੱਲੇ ਸ਼ਹਿਰ ਦੀ ਪਾਲਿਸੀ ਦੇ ਰਹੇ ਹੋ, ਉਹ 24,000 ਏਕੜ 'ਚ। ਤੁਸੀਂ ਇੱਕ ਬੰਦੇ ਕੋਲੇ ਇੰਨੀ ਪ੍ਰਾਈਮ ਉਹਨਾਂ ਦੀ ਲੈਂਡ ਹੈ, ਇੱਕ ਇੱਕ ਬੰਦੇ ਕੋਲ ਜਿਹਦੇ ਕੋਲ 1 ਏਕੜ ਜਗ੍ਹਾ ਹੈ, ਉਹਨੂੰ ਤੁਸੀਂ 1000 ਗਜ ਦਾ, ਕਿਸੇ ਨੂੰ 200 ਗਜ ਦਾ ਪਲਾਟ ਦੇ ਕੇ, ਤੇ ਜਿਹੜਾ ਬੰਦਾ ਯਾਰ ਉਸ 'ਚ ਇੱਕ ਮੰਨ ਲਓ ਆਪਦਾ ਡੇਅਰੀ ਫਾਰਮ ਚਲਾ ਰਿਹਾ, ਕੋਈ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਕਿ ਇੱਕ ਖੇਤੀਬਾੜੀ ਦਾ ਧੰਦਾ ਕਰ ਰਿਹਾ, ਕੋਈ ਛੋਟਾ ਕੋਈ ਸਬਜ਼ੀ ਬੀਜ ਰਿਹਾ, ਤਾਂ ਉਹ ਉਹਦਾ ਸਾਰਾ ਜਿਹੜਾ ਰੈਗੂਲਰ ਇਨਕਮ ਹੈ ਉਹ ਤਾਂ ਬੰਦ ਹੋ ਗਿਆ, ਉਹਨੇ ਪਲਾਟ ਤੋਂ ਕੀ ਕਰਨਾ 1000 ਗਜ ਦੇ ਤੋਂ? ਦੂਸਰੀ ਗੱਲ, ਇਹ ਪਾਲਿਸੀ ਜਿਹੜੀ ਹੈ, ਜਿਹੜੀ ਇਹ ਇੰਪਲੀਮੈਂਟੇਸ਼ਨ ਹੋ ਰਹੀ ਹੈ, ਇਹ 1995 ਦੇ ਐਕਟ ਦੇ ਨਾਲ ਹੋ ਰਹੀ ਹੈ।
ਇਹਦੇ 'ਚ ਕੀ ਹੈ ਤੁਸੀਂ? ਅੱਛਾ, ਦੂਜੇ ਪਾਸੇ ਕਹੀ ਜਾਂਦੇ ਅਸੀਂ ਕਿਸਾਨ ਜਿਹੜਾ ਚਾਹੁੰਦਾ ਹੈ ਵੀ ਅਸੀਂ ਸਾਡੀ ਜ਼ਮੀਨ ਜਿਹੜੀ ਹੈ ਬਿਨਾਂ ਇਜਾਜ਼ਤ ਤੋਂ ਕਿਸਾਨ ਦੀ ਤੋਂ ਨਹੀਂ ਲਈ ਜਾਊਗੀ। ਮੰਨ ਲਓ ਇੱਕ ਨੰਬਰ ਕਿਸੇ ਦਾ ਕਿੱਲਾ ਲੈ ਲਿਆ, 2 ਨੰਬਰ ਲੈ ਲਿਆ, 5 ਨੰਬਰ ਲੈ ਲਿਆ, 7 ਨੰਬਰ, ਵਿਚਾਲੇ ਮੰਨ ਲਓ 3 ਨੰਬਰ ਕਿੱਲਾ ਕਿਸੇ ਦਾ ਪਿਆ। ਤੁਸੀਂ ਜਦੋਂ ਉਹ ਬੰਦਾ 3 ਨੰਬਰ ਜਾਂ 4 ਨੰਬਰ ਆਲੇ ਦੁਆਲੇ ਸਾਰੀਆਂ ਜ਼ਮੀਨਾਂ ਲੈ ਲਈਆਂ, ਉਹਦੀ ਐਕਸੈਸ ਵਿਚਾਲੋਂ ਬੰਦ ਕਰਤੀ ਤੁਸੀਂ, ਕਿਵੇਂ ਜਾਊਗਾ ਬੰਦਾ? ਫਿਰ ਆਲੇ ਦੁਆਲੇ ਜਿੰਨੀਆਂ ਤੁਸੀਂ ਬਿਲਡਿੰਗਾਂ ਖੜ੍ਹੀਆਂ ਕਰਤੀਆਂ, ਫਿਰ ਉੱਥੇ ਰੌਲਾ ਪਊਗਾ ਕਿ ਜੀ ਤੁਸੀਂ ਕਿਸੇ ਨੇ ਡੇਅਰੀ ਫਾਰਮ ਖੋਲ੍ਹਿਆ ਹੈ, ਕਿਸੇ ਨੇ ਕੋਈ ਹੋਰ ਆਪਦਾ ਕਾਰੋਬਾਰ ਖੋਲ੍ਹਿਆ, ਉਹ ਕਿਵੇਂ ਉੱਥੇ ਕੰਮ ਕਰੂਗਾ?
ਪਰ ਮੁੱਖ ਮੰਤਰੀ ਨੇ ਖੁਦ ਇਸ ਗੱਲ ਦਾ ਵਿਸ਼ਵਾਸ ਦਵਾਇਆ, ਕਹਿੰਦੇ ਜਦੋਂ ਤੱਕ ਇਹ ਪ੍ਰੋਜੈਕਟ ਸ਼ੁਰੂਆਤ ਨਹੀਂ ਹੁੰਦਾ ਜਾਂ ਡਿਵੈਲਪ ਨਹੀਂ ਹੁੰਦੇ ਏਰੀਏ, ਉਦੋਂ ਤੱਕ ਕਿਸਾਨ ਆਪਣੀ ਮਨਮਰਜ਼ੀ ਦੀ ਖੇਤੀ ਕਰ ਸਕਦਾ ਉੱਥੇ।
ਕਿੰਨੀ ਦੇਰ? 3 ਸਾਲ, 30,000 ਰੁਪਈਆ ਸਾਲ ਪਰ ਏਕੜ। ਮੈਨੂੰ ਇੱਕ ਚੀਜ਼ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਕਿ ਉਹਨਾਂ ਦੇ ਧੂਰੀ ਹਲਕਾ ਹੈ, ਧੂਰੀ ਤੋਂ ਮੁੱਖ ਮੰਤਰੀ ਬਣਾਏ ਨੇ, ਉੱਥੇ ਦਾ ਇੱਕ PDA enclave ਹੈ ਪੁੱਡਾ ਦਾ, ਉਹਨਾਂ ਨੂੰ ਐ ਪੁੱਛੋ ਵੀ ਤੁਹਾਨੂੰ ਉੱਥੇ ਗਿਆ ਨੂੰ ਤੁਸੀਂ 3.5 ਸਾਲ ਤੋਂ ਉੱਪਰ ਦੀ ਸਰਕਾਰ ਹੋ ਗਈ, ਕਿੰਨੀਆਂ ਕੋਠੀਆਂ ਬਣੀਆਂ ਨੇ ਉਸ ਜਗ੍ਹਾ 'ਚ?
ਖਾਲੀ ਪਿਆ ਏਰੀਆ।
ਜਮਾਂ ਹੀ ਖਾਲੀ ਪਿਆ ਤੇ ਬੰਦ ਪਿਆ, ਬਾਹਰ ਉਹਦੇ ਕੰਧਾਂ ਤੇ ਨਾ ਕੰਧਾਂ ਤੇ ਘਾਹ ਉੱਗਿਆ ਹੋਇਆ ਹੈ। ਤੇ ਤੁਸੀਂ 40,000 ਏਕੜ ਪੰਜਾਬ ਦੀ ਪ੍ਰਾਪਰਟੀ ਲੈ ਰਹੇ ਹੋ, 40,000। ਯਾਰ ਤੁਸੀਂ ਲੁਧਿਆਣੇ ਦੀ ਜੇ ਡਿਵੈਲਪਮੈਂਟ ਦੇਖੋ ਪਿਛਲੇ ਇੰਨੇ ਸਾਲਾਂ 'ਚ, ਲੁਧਿਆਣੇ ਦੀ ਡਿਵੈਲਪਮੈਂਟ ਵੱਧੋ ਵੱਧ 1000 1500 ਏਕੜ ਵਧੀ ਹੈ। ਇੱਕ ਮੈਂ ਹੋਰ ਬੜਾ ਸਵਾਲ ਹੈ, ਇੱਕ ਨਾ ਖਸਰਾ ਨੰਬਰ ਸੀ ਕੁਛ 66, 67, 68, 69 ਇਹੋ ਜਿਹੇ ਨੇ, ਉਹਨਾਂ ਚੋਂ ਜਿਵੇਂ 65 66 ਤਾਂ ਲੈ ਲਿਆ, ਫਿਰ 68 69 ਲੈ ਲਿਆ, ਕੋਈ 67 ਵਾਲਾ 66 ਵਾਲਾ ਇਹੋ ਜਿਹਾ ਕੁਛ ਵਿੱਚੋਂ ਛੱਡਤਾ। ਉਹ ਮੈਨੂੰ ਪਤਾ ਲੱਗਿਆ ਵੀ ਕਿਸੇ ਮੌਜੂਦਾ MLA ਦਾ ਉੱਥੇ, ਉਹ ਕਿਉਂ ਛੱਡਿਆ ਗਿਆ, ਉਹ ਸਕੀਮਾਂ ਕਿਹੜੀਆਂ ਨੇ? ਸੋ ਇਹ ਚੀਜ਼ਾਂ ਦੇ ਜਵਾਬ ਜਿਹੜੇ ਨੇ, ਇਹ ਸਿਰਫ ਤੇ ਸਿਰਫ ਲੈਂਡ ਗ੍ਰੈਬਿੰਗ ਪਾਲਿਸੀ ਹੈ। ਹੁਣ ਪੰਗਾ ਕਿੱਥੇ ਅੜਦਾ ਹੈ? ਪੰਜਾਬ ਦੀ ਸਰਕਾਰ ਦਾ ਜਿਹੜੇ ਲੋਕ ਕਹਿੰਦੇ ਖਜ਼ਾਨਾ ਭਰ ਦਾਂਗੇ, ਅਸੀਂ 2 ਮਹੀਨਿਆਂ 'ਚ ਭਰ ਦਾਂਗੇ, ਅਸੀਂ 4 ਮਹੀਨਿਆਂ 'ਚ ਭਰ ਦਾਂਗੇ, ਅਸੀਂ 4 ਮਹੀਨਿਆਂ 'ਚ ਆਹ ਕਰ ਦਾਂਗੇ, ਇਹ 4 ਹਫ਼ਤਿਆਂ 'ਚ ਆਹ ਕਰ ਦਾਂਗੇ। ਅੱਜ ਉਹ ਲੋਕ ਜਿਹੜੇ ਨੇ, ਅੱਜ ਉਹਨਾਂ ਨੂੰ ਪੈਸੇ ਪੈਸੇ ਲਈ ਮੁਹਤਾਜ ਹੋਏ ਪਏ ਨੇ। ਹੁਣ ਜਿਹੜਾ ਬੀਬੀਆਂ 1000 ਰੁਪਈਆ ਮੰਗਦੀਆਂ ਨੇ, ਪਿੰਡਾਂ ਜਾਂਦੇ ਨੇ, ਦੋ ਐਂਗਲ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ ਇਸ ਐਂਗਲ ਤੇ ਕਿ ਬੀਬੀਆਂ ਹਜ਼ਾਰ ਹਜ਼ਾਰ ਰੁਪਈਆ ਜੋ 1100 ਰੁਪਈਆ ਮੰਗਦੀਆਂ ਨੇ, ਹੁਣ ਇਹਨਾਂ ਨੂੰ ਇਹ ਹੋ ਰਿਹਾ ਵੀ ਲਾਸਟ ਈਅਰ ਇਲੈਕਸ਼ਨ ਦਾ ਆ ਗਿਆ, ਹੁਣ ਲਾਸਟ ਈਅਰ ਅਗਲੇ ਸਾਲ 26 ਦਾ ਸਾਲ ਹੀ ਹੈ, ਤਾਂ ਹੁਣ ਇਹਨਾਂ ਨੂੰ ਹੈ ਕਿ ਇੱਕ ਵਾਰੀ ਅਸੀਂ 1000 ਰੁਪਈਆ ਪਾ ਦਈਏ। ਇਹ ਸਿਆਸਤ ਜਿਹੜੀ ਕਰਦੇ ਨਾ, ਇਹ ਮੁੱਦੇ ਖੜ੍ਹੇ ਕਰਕੇ ਸਿਆਸਤ ਕਰਦੇ ਨੇ, ਮੁੱਦੇ ਹੱਲ ਕਰਕੇ ਸਿਆਸਤ ਨਹੀਂ ਕਰਦੇ। ਸ਼੍ਰੋਮਣੀ ਅਕਾਲੀ ਦਲ ਦੇ ਅੱਜ ਤੱਕ ਕਿੰਨੀਆਂ ਸਕੀਮਾਂ ਉਹਨਾਂ ਨੇ ਕੱਢੀਆਂ? ਜੇ ਕਿਸੇ ਦਾ ਵਿਰੋਧ ਕਿਤੇ ਹੋਇਆ, ਵੈਸੇ ਤਾਂ ਹੋਇਆ ਨਹੀਂ ਸਰਕਾਰ 'ਚ, ਪਰ ਜਿੱਥੇ ਵੀ ਕਿਤੇ ਕੋਈ ਗੱਲ ਹੋਈ ਹੈ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਬਿਠਾ ਕੇ ਗੱਲ ਕਰਕੇ ਫਿਰ ਉਸ ਤੋਂ ਬਾਅਦ ਇਹ ਤੋਂ ਵੱਧ ਮੰਦਭਾਗੀ ਕੀ ਹੋ ਸਕਦੀ ਹੈ ਕਿ ਇੱਕ ਇਹਨਾਂ ਦਾ ਮੈਂਬਰ ਪਾਰਲੀਮੈਂਟ ਜਿਹੜਾ ਨੌਜਵਾਨ ਸਾਥੀ, ਮੈਂ ਤਾਂ ਇਹ ਵੀ ਕਹਿਣਾ ਕਿ ਉਹ SOI ਦੀ ਪ੍ਰੋਡਕਸ਼ਨ ਹੈ, ਸਟੂਡੈਂਟ ਆਫ ਆਰਗੇਨਾਈਜੇਸ਼ਨ ਦੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਉੱਥੋਂ ਸ਼ੁਰੂ ਹੋਈ ਸਿਆਸਤ ਉਹਨਾਂ ਦੀ, ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਬਣੇ, SOI 'ਚ ਰਹੇ, ਉਸ ਤੋਂ ਬਾਅਦ ਅਕਾਲੀ ਦਲ ਤੋਂ ਉਹ ਬੰਦੇ ਨੇ ਇੱਕ ਆਵਾਜ਼ ਬੁਲੰਦ ਕੀਤੀ ਕਿ ਠੀਕ ਹੈ ਯਾਰ, ਉਹਨੇ ਆਵਾਜ਼ ਵੀ ਨਹੀਂ ਬੁਲੰਦ ਕੀਤੀ, ਵਿਰੋਧ ਵੀ ਨਹੀਂ ਕੀਤਾ, ਉਹਨੇ ਸਿੰਪਲ ਇਹ ਕਿਹਾ ਕਿ ਸਾਨੂੰ ਕਿਸਾਨਾਂ ਨੂੰ ਜਿਹੜਾ ਕੌਨਫੀਡੈਂਸ ਲੈ ਕੇ ਇਸ ਗੱਲ ਕਰਨੀ ਚਾਹੀਦੀ ਹੈ। ਤੇ ਕੀ ਗਲਤ ਕਹਿਤਾ ਜੀ? ਤੇ ਅੱਜ ਉਹਦਾ ਹਲਾ
ਮਲਵਿੰਦਰ ਸਿੰਘ ਕੰਗ ਹੈ ਜਿਹੜੇ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨੇ ਸੁਝਾਅ ਦਿੱਤਾ ਕਿ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਤੇ arvind kejriwal ਜੀ, ਕਿਸਾਨਾਂ ਨਾਲ ਤੇ ਕਿਸਾਨ ਜਥੇਬੰਦੀਆਂ ਨਾਲ ਸਾਨੂੰ ਗੱਲ ਕਰਨੀ ਚਾਹੀਦੀ ਹੈ।
ਮੈਨੂੰ ਜਿਹੜੇ ਜਿਹੜੇ ਬੰਦਾ ਅੱਜ ਕੱਲ੍ਹ ਤਾਂ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਤੋਂ ਨਾ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਮੁਸ਼ਕ ਆਉਂਦੀ ਹੈ। ਉਹ ਕਦੇ ਕਿਹੋ ਜਿਹੇ ਸਵਾਲ ਪੁੱਛਦੇ ਨੇ ਉਹਨਾਂ ਨੂੰ, ਖੇਤ ਗਏ ਹੋ, ਖੇਤ ਗਏ, ਉਹਨਾਂ ਨੂੰ ਪੁੱਛੋ ਮੁੱਖ ਮੰਤਰੀ ਸਾਹਿਬ ਤੁਸੀਂ ਕਿੰਨੇ ਸਾਲ ਹੋ ਗਏ ਖੇਤ ਗਿਆਂ ਨੂੰ, ਜਦੋਂ ਦੇ ਮੈਂਬਰ ਪਾਰਲੀਮੈਂਟ ਬਣੋ ਕਿੰਨੇ ਵਾਰੀ ਕਹੀ ਚੱਕੀ ਹੈ? ਐਵੇਂ ਗੱਲਾਂ ਨੇ ਯਾਰ ਕੋਈ ਇਹ। ਤੁਸੀਂ ਬੰਦ ਨੱਕੇ, ਉਹ ਭਾਈ ਨੱਕੇ ਸਾਰੇ ਵੱਢਦੇ ਰਹੇ ਨੇ।
ਉਹ ਤਾਂ ਕਹਿੰਦੇ ਮੈਂ ਨੱਕੇ ਵੱਢਦਾ ਰਿਹਾ ਪਾਣੀ ਦੇ।
ਹੁਣ ਜੇ ਮੈਂ ਕਹਾਂ ਮੈਂ ਮੈਸਾਂ ਨਵਾਉਂਦਾ ਰਿਹਾ ਛੋਟੇ ਹੁੰਦੇ ਟੋਭੇ 'ਚ, ਹੁਣ ਅੱਜ ਮੈਂ ਕਹਾਂ ਵੀ ਮੈਂਸ 'ਤੇ ਚੜ੍ਹ ਕੇ ਟੋਭੇ 'ਚ ਵੜ ਜਾਊਂਗਾ ਮੈਂ, this is wrong ਯਾਰ। ਮਤਲਬ ਜਿਹੜੀ ਇੱਕ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਸਟੇਟਮੈਂਟ ਦਿੰਦੇ ਨੇ, ਇੱਕ ਮੁੱਖ ਮੰਤਰੀ ਦੇ ਕੰਮ ਨੇ ਇਹ। ਮੁੱਖ ਮੰਤਰੀ ਦੀ ਸਟੇਟਮੈਂਟ, ਮੁੱਖ ਮੰਤਰੀ ਗੱਲ ਕਰੇ, ਤੁਸੀਂ ਕਦੇ ਸੋਚਿਆ ਕਿ ਤੁਹਾਡੇ ਪੰਜਾਬ ਸਿਰ 4.25 ਲੱਖ ਕਰੋੜ ਦਾ ਕਰਜ਼ਾ ਹੋ ਗਿਆ? ਤੁਸੀਂ ਜਿਹੜੇ ਲੋਕਾਂ ਨੂੰ ਕਹਿੰਦੇ 70-70 ਸਾਲਾਂ 'ਚ 1.75 ਲੱਖ ਕਰੋੜ, 2.5 ਲੱਖ ਕਰੋੜ ਲੁੱਟ ਕੇ ਖਾ ਗਏ, ਤੁਸੀਂ ਯਾਰ 3 ਸਾਲਾਂ 'ਚ ਹੀ 2 ਲੱਖ ਕਰੋੜ ਕਰਜ਼ਾ ਵਧਾਤਾ।
ਜਿਹੜੀ ਆਪਾਂ ਗੱਲ ਕਰਦੇ ਸੀ ਕਿ ਐਮਪੀ ਦਾ ਦਿੱਤਾ ਹੋਇਆ ਸੁਝਾਅ ਪਸੰਦ ਨਹੀਂ ਆਇਆ, ਕਿਉਂਕਿ ਇੱਕ ਪੋਸਟ ਡਿਲੀਟ ਹੁੰਦੀ ਹੈ, ਇੱਕ ਹਾਲੇ ਵੀ ਪਈ ਹੈ ਫੇਸਬੁੱਕ।
ਗੱਲ ਇਹ ਹੈ ਵੀ ਇੱਥੋਂ ਇੱਕ ਚੀਜ਼ ਕਲੀਅਰ ਹੋ ਗਈ ਕਿ ਇਹਨਾਂ ਦੇ ਮੈਂਬਰ ਪਾਰਲੀਮੈਂਟ ਜਿਹੜਾ ਦੇਖੋ, ਮੁੱਖ ਮੰਤਰੀ, ਮੰਤਰੀ ਜਾਂ ਮੈਂਬਰ ਪਾਰਲੀਮੈਂਟ ਬਹੁਤ ਵੱਡੀਆਂ ਪੋਸਟਾਂ ਨੇ ਜਿੱਥੇ ਲੋਕਾਂ ਦਾ ਭਰੋਸਾ ਹੁੰਦਾ। ਦੇਸ਼ ਦੀ ਸਭ ਤੋਂ ਵੱਡੀ ਸੰਸਦ ਦਾ ਮੈਂਬਰ, ਉਹਦੀ ਐਕਸੈਸ ਕਿਹਦੇ ਕੋਲੇ ਹੈ? ਉਹਦੇ ਜਿਹੜਾ ਪਰਸਨਲ ਜਿਹੜਾ ਅਕਾਊਂਟ ਹੈ ਉਹਦੀ ਐਕਸੈਸ ਕਿਹਦੇ ਕੋਲ ਹੈ? ਦਿੱਲੀ ਵਾਲਿਆਂ ਕੋਲੇ। It means ਇੱਥੋਂ ਇਹ ਪ੍ਰੂਵ ਹੈ ਕਿ ਜਿਹੜੀ ਸਰਕਾਰ, ਜਿਹੜੇ ਐਮਪੀ, ਜਿਹੜੇ ਮੰਤਰੀ, ਜਿਹੜਾ ਮੁੱਖ ਮੰਤਰੀ, ਉਹ ਦਿੱਲੀ ਤੋਂ ਚੱਲ ਰਿਹਾ ਹੈ। ਉਹਦੀ ਆਪਦੀ ਕੋਈ ਹੋਂਦ ਨਹੀਂ ਹੈ, ਉਹਦੀ ਕੋਈ ਆਪਣੀ ਆਈਡੀਓਲੋਜੀ ਨਹੀਂ ਹੈ, ਉਹਦੀ ਕੋਈ ਆਪਣਾ ਬਲੂ ਪ੍ਰਿੰਟ ਨਹੀਂ ਹੈ। ਜੋ ਦਿੱਲੀਓਂ ਬਲੂ ਪ੍ਰਿੰਟ ਆਉਂਦਾ, ਜੋ ਦਿੱਲੀਓਂ ਇੱਕ ਪਾਲਿਸੀ ਆਉਂਦੀ ਹੈ, ਜੋ ਦਿੱਲੀਓਂ ਇੱਕ ਲੈਂਡ ਗ੍ਰੈਬਿੰਗ ਦੀ ਪਾਲਿਸੀ ਆਉਂਦੀ ਹੈ, ਉਹ ਲੈਂਡ ਗ੍ਰੈਬਿੰਗ ਦੀ ਪਾਲਿਸੀ 'ਤੇ ਉਹ ਚੱਲਦੇ ਨੇ। ਹੋਰ ਇਹਨਾਂ ਨੇ ਇੱਕ ਚੀਜ਼, ਇੱਕ ਪੋਸਟ ਡਿਲੀਟ ਹੋ ਗਈ, ਇੱਕ ਐਕਸੈਸ 'ਤੇ ਪੋਸਟ ਪਈ ਹੈ, ਕਿਉਂ ਪਈ ਹੈ ਜੀ? ਤੁਸੀਂ ਇੱਕ ਦੇਖੋ, ਇਹਨਾਂ ਦੇ ਜਿੰਨੇ ਮੰਤਰੀ ਨੇ ਹਰ ਇੱਕ ਦੇ ਆਫਿਸ ਦੇ ਵਿੱਚ ਇੱਕ ਇੱਕ ਬੰਦਾ ਦਿੱਲੀ ਦਾ ਬੈਠਾ। ਕੀ ਮੈਨੂੰ ਇਹ ਦੱਸੋ, ਪੰਜਾਬ ਦੇ ਵਿੱਚ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਵਾਸਤੇ ਬੰਦਾ ਨਹੀਂ ਹੈਗਾ? ਪੋਲਿਊਸ਼ਨ ਕੰਟਰੋਲ ਵਾਸਤੇ ਬੰਦਾ ਨਹੀਂ ਹੈਗਾ? ਕਿ ਹੋਰ ਜਿਹੜੇ ਮਹਿਕਮੇ ਨੇ ਉਹਨਾਂ 'ਚ ਬੰਦੇ ਨਹੀਂ ਹੈਗੇ? ਮਸਲਾ ਕੀ ਹੈ? ਦਿੱਲੀ ਵਾਲੇ ਪੈਸਾ ਲੁੱਟਣਾ ਚਾਹੁੰਦੇ ਨੇ ਪੰਜਾਬ ਦਾ, ਪਹਿਲਾਂ ਵੀ ਲੁੱਟਿਆ। ਹੁਣ ਇਹਨਾਂ ਨੂੰ ਕੀ ਸੀ ਵੀ ਯਾਰ 40,000, ਤੁਸੀਂ 24,000 ਏਕੜ ਇਹਦੀ, ਬਾਕੀ ਪੰਜਾਬ ਪਾ ਕੇ 44,000 ਏਕੜ ਦੇ ਕਰੀਬ ਪੰਜਾਬ ਨੂੰ ਲੈ ਰਹੇ ਹੋ। ਤੁਸੀਂ ਇੱਕ ਬਲੂ ਪ੍ਰਿੰਟ ਦਾ ਦਿਓ ਵੀ ਇਹਨੂੰ ਕਿੰਨੇ ਸਾਲਾਂ ਡਿਵੈਲਪ ਕਰਕੇ ਦੇਵਾਂਗੇ। ਜੇ ਨਹੀਂ ਹੁੰਦੀ 30,000 ਰੁਪਇਆ ਖੇਤੀ, ਯਾਰ ਇੱਕ ਬੰਦਾ ਤੁਸੀਂ, ਮੈਂ ਕਿਹਾ ਮੰਨ ਲਓ ਕੋਈ 4 ਕਿੱਲੇ ਦੇ ਵਿੱਚ ਇੱਕ ਬੰਦੇ ਦਾ ਕਿਸੇ ਦਾ ਵਿੱਘਾ ਪਿਆ, ਹੁਣ ਵਿੱਘੇ ਵਾਲੇ ਬੰਦੇ ਨੇ ਸਾਡੇ, ਮੈਂ ਸੁਨਾਮ ਦਾ, ਸੁਨਾਮ ਦੇ ਵਿੱਚ ਅੱਜ ਕੰਬੋਹ ਭਾਈਚਾਰੇ ਕੋਲੇ ਲੈਂਡ ਹੋਲਡਿੰਗ ਬਹੁਤ ਥੋੜ੍ਹੀ ਹੈ। ਇੱਕ ਕਿੱਲੇ 'ਚ 25-25, 30-30 ਹਜ਼ਾਰ ਰੁਪਇਆ ਮਹੀਨਾ ਕਮਾਉਂਦੇ ਨੇ ਉਹ ਸਬਜ਼ੀ ਕਰਕੇ ਸਿਰਫ। ਹੁਣ ਜਿਹੜਾ ਬੰਦਾ ਉਹ ਮਿਡਲ ਦੇ ਵਿੱਚ ਹੈ, ਉਹ ਕਿੱਥੋਂ ਦੀ ਐਕਸੈਸ ਕਰੂ? ਮੰਨ ਲਓ ਆਲੇ ਦੁਆਲੇ ਹਾਈ ਰਾਈਜ਼ ਬਿਲਡਿੰਗਸ ਬਣ ਗਈਆਂ, ਕੋਈ ਹੋਟਲਸ ਬਣ ਗਏ, ਤੁਸੀਂ ਕਿਵੇਂ ਚਲਾਉਂਗੇ ਉਹ? ਤੁਸੀਂ ਕਿਵੇਂ ਕੰਮ ਕਰੋਗੇ? ਮਤਲਬ ਇਹ ਹੈਰਾਨੀ ਦੀ ਗੱਲ ਹੈ ਯਾਰ, ਕੋਈ ਸੈਂਸ ਹੀ ਹੈ ਨਹੀਂ। ਤੁਸੀਂ ਜਿੰਨੀਆਂ ਅਨਾਉਂਸਮੈਂਟਸ ਨੇ, ਜਿੰਨਾ ਕੰਮ ਕੀਤਾ, ਤੁਸੀਂ ਇੱਕ ਚੀਜ਼ ਦੱਸੋ ਵੀ ਕੋਈ ਇਹੋ ਜਿਹੀ ਕੰਮ ਕੀਤਾ ਹੋਵੇ। 16 ਮੈਡੀਕਲ ਅਨਾਉਂਸ ਕੀਤੇ ਸੀ, ਕਾਲਜ ਕੀਤੇ ਸੀ ਅਨਾਉਂਸ, ਇੱਕ ਦੱਸ ਦਿਓ ਬਣਿਆ ਕੋਈ, ਇੱਕ ਇੱਕ ਦੀ ਇੱਟ ਵੀ ਲੱਗੀ ਹੋਵੇ। ਅੱਜ ਸਾਡੇ ਬੱਚੇ ਬਾਹਰਲੀਆਂ ਸਟੇਟਾਂ 'ਚ ਜਾ ਕੇ ਕੰਮ ਕਰ ਰਹੇ ਨੇ, ਬਾਹਰਲੀਆਂ ਸਟੇਟਾਂ 'ਚ ਐਡਮਿਸ਼ਨ ਲੈ ਰਹੇ ਨੇ, ਕਰੋੜਾਂ ਰੁਪਈਆ ਖਰਚ ਰਹੇ ਨੇ। ਤੁਹਾਨੂੰ ਪਤਾ ਹੈ ਜਨਰਲ ਕੈਟਾਗਰੀ 'ਚ ਪੰਜਾਬ ਦੇ ਵਿੱਚ MBBS 'ਚ 239 ਸੀਟਾਂ ਨੇ, ਸਿਰਫ 239 ਸੀਟਾਂ। ਸਾਨੂੰ ਸੋਚਣਾ ਪਊਗਾ ਵੀ ਸਾਡੇ ਯਾਰ ਇਹ ਲੋਕਾਂ ਦਾ ਧਿਆਨ ਹੀ ਹੈ ਨਹੀਂ।
ਅੱਜ ਜ਼ਮੀਨ ਦੇ ਨਾਂ ਤੇ ਜ਼ਮੀਨ ਦੀ ਕੀ ਹੈ ਕਿ ਕੱਲ੍ਹ ਨੂੰ ਜਦੋਂ ਡੀਨੋਟੀਫਾਈ ਕਰਨ ਦੇ ਹੀ ਪੈਸੇ ਖਾਣੇ ਨੇ, ਰਿਸ਼ਵਤ ਚੱਲਣੀ ਹੈ। ਫਿਰ ਉਸ ਤੋਂ ਬਾਅਦ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਤੁਸੀਂ 3-3 ਸਾਲ, ਜਗਰਾਉਂ ਦੇ ਤਹਿਸੀਲਦਾਰ ਦਾ ਨੋਟਿਸ ਆਇਆ, ਤੁਸੀਂ ਉਸ ਨੋਟਿਸ ਦੇ ਵਿੱਚ ਦੇਖੋ ਕੀ ਲਿਖਿਆ ਕਿ ਤੁਸੀਂ CLU ਨਹੀਂ ਦੇਣੀ। ਨਹੀਂ ਦੇਣੀ, ਕਿਉਂ ਨਹੀਂ ਦੇਣੀ ਜੀ? ਜੇ ਤੁਸੀਂ ਇਹ ਪਾਲਿਸੀ ਇੰਨੀ ਤੁਹਾਡੀ ਓਪਨ ਹੈ, ਫਿਰ ਉਹਨੂੰ CLU ਦਿਓ, ਜਦੋਂ ਤੱਕ ਜਿੱਦੇ ਤੁਹਾਡੀ ਡਿਵੈਲਪਮੈਂਟ ਹੋਊਗੀ ਉਦੋਂ ਦੇਖਾਂਗੇ। ਪਰ ਗੱਲ ਕੀ ਹੈ ਐਕਟ ਦੇ ਇਹਨਾਂ ਨੂੰ ਪਹਿਲੀ ਗੱਲ ਤਾਂ ਇੱਕ ਚੀਜ਼ ਮੈਂ ਹੋਰ ਦੱਸਦਾ, ਤੁਸੀਂ ਉਹਦੇ ਮੀਡੀਆ ਦੇ ਵਿੱਚ ਸੀ, ਤੁਸੀਂ ਵੀ ਦੇਖਿਆ ਹੋਣਾ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੇ ਮੰਤਰੀ ਸਾਹਿਬ ਬੈਠੇ ਨੇ, ਨਾਲ ਇੱਕ ਅਫਸਰ ਬੈਠਾ। ਨਾ ਮੁੱਖ ਮੰਤਰੀ ਨੂੰ ਪਤਾ ਪਾਲਿਸੀ ਕੀ ਹੈ, ਨਾ ਮੰਤਰੀ ਨੂੰ ਪਤਾ ਪਾਲਿਸੀ ਕੀ ਹੈ। ਮੁੱਖ ਮੰਤਰੀ ਨੇ ਮੰਤਰੀ ਸਾਹਿਬ ਨੂੰ ਫੜਾਤੀ, ਮੰਤਰੀ ਸਾਹਿਬ ਜਦੋਂ ਪੜ੍ਹਨ ਲੱਗੇ ਦੋ ਲਾਈਨਾਂ ਪੜ੍ਹ ਕੇ ਤੀਜੀ ਵਾਰ ਨੂੰ ਅਫਸਰ ਨੂੰ ਫੜਾਤੀ। ਉਹ ਯਾਰ ਲਾਹਨਤ ਹੈ ਇਹੋ ਜਿਹੇ ਮੰਤਰੀਆਂ ਦੇ, ਜਿਹੜਾ ਤੁਸੀਂ ਇਹੋ ਜਿਹਾ ਕੰਮ, ਇਹਦਾ ਮਤਲਬ ਤਾਂ ਉਹ ਜਿਹੜੇ, ਅੱਛਾ ਉਹ ਵੀ ਉਹ ਮੰਤਰੀ ਨੇ, ਉਹ ਵੀ ਉਹ ਅਫਸਰ ਨੇ, ਅਫਸਰ ਉਹ ਨੇ ਜਿਹੜੇ ਆਊਟ ਆਫ ਸਟੇਟ ਦੇ ਦਿੱਲੀ ਦੇ ਲਾਏ ਹੋਏ ਨੇ। ਉਹ ਬੰਦਿਆਂ ਨੂੰ ਤੁਸੀਂ ਯਾਰ ਜਿਹਨੂੰ ਪੰਜਾਬ ਦੀ ਜਗਰਾਫੀ ਨਹੀਂ ਪਤਾ, ਪੰਜਾਬ ਦੇ ਇਮੋਸ਼ਨਸ ਨਹੀਂ ਪਤਾ, ਉਹ ਤੁਹਾਡਾ ਕਿਵੇਂ ਕੰਮ ਸਵਾਰ ਦੂਗਾ?
ਇੱਕ ਤਾਂ ਇਹ ਪਾਲਿਸੀ ਦਾ ਵੱਡੇ ਪੱਧਰ ਤੇ ਵਿਰੋਧ ਹੈ, ਸਰਕਾਰ ਲਗਾਤਾਰ ਕੋਈ ਨਾ ਕੋਈ ਇੱਕ ਆਫਰ ਲੈ ਕੇ ਆ ਰਹੀ ਹੈ ਕਿਸਾਨਾਂ ਲਈ ਕਿ ਕਿਸੇ ਤਰ੍ਹਾਂ ਮੰਨ ਜਾਣ ਕਿਸਾਨ। ਇੱਕ ਸੁਪਰੀਮ ਕੋਰਟ ਦੇ ਵਿੱਚ ਵੱਡਾ ਝਟਕਾ ਮਿਲਿਆ ਪੰਜਾਬ ਸਰਕਾਰ ਨੂੰ, ਜਿਹੜੀ ਉਹਨਾਂ ਨੇ ਚੁਣੌਤੀ ਦਿੱਤੀ ਸੀ ਕਿ 4500 ਕਿਊਸਿਕ ਪਾਣੀ ਹੈ ਜਿਹੜਾ ਉਹ ਨਹੀਂ ਭੇਜਿਆ ਜਾਣਾ ਹਰਿਆਣੇ ਨੂੰ, ਪਰ ਉਹ ਪਟੀਸ਼ਨ ਸੁਣਨ ਤੋਂ ਇਨਕਾਰ ਕਰ ਦਿੱਤਾ ਸੁਪਰੀਮ ਕੋਰਟ ਨੇ।
ਯਾਰ ਮੈਂ ਹੁਣ ਸ਼ਬਦ ਨਹੀਂ ਬੋਲ ਸਕਦਾ ਵੀ ਕਿਹੜਾ, ਜਿਵੇਂ ਕਹਿੰਦਾ ਚੋਰਾਂ ਨਾਲ ਰਲੀ ਹੋਈ ਆ ਉਹ ਪੰਜਾਬੀ 'ਚ ਸ਼ਬਦ ਨਾ ਬੋਲੀਏ, ਮੁੱਖ ਮੰਤਰੀ ਆ ਸਾਡਾ ਪੰਜਾਬ ਦਾ। ਪਰ ਹੈਰਾਨੀ ਦੀ ਗੱਲ ਹੈ ਵੀ ਇਹ ਸਿਆਸਤ ਜਿਹੜੀ ਹੈ ਦੇਸ਼ ਦੇ ਵਿੱਚ ਆਪਣੀ ਇੱਕ ਸਿਆਸਤ ਚਮਕਾਉਣ ਦਾ ਚੱਕਰ ਹੈ। ਪੰਜਾਬ 'ਚ ਕੁਛ ਹੋਰ ਬਿਆਨ ਹੈ, ਹਰਿਆਣੇ 'ਚ ਕੁਛ ਹੋਰ ਬਿਆਨ ਹੈ, ਗੁਜਰਾਤ 'ਚ ਕੁਛ ਹੋਰ ਬਿਆਨ ਹੈ, ਦਿੱਲੀ 'ਚ ਕੁਛ ਹੋਰ ਬਿਆਨ ਹੈ। ਕੇਜਰੀਵਾਲ ਕੁਛ ਕਹਿੰਦਾ, bhagwant mann ਕੁਛ ਕਹਿੰਦਾ, ਸਸੋਦੀਆ ਕੁਛ ਕਹਿੰਦਾ। ਕੋਈ ਇੱਕ ਸੁਰ ਹੈ ਇਹਨਾਂ ਦੀ? ਦਿੱਲੀ ਤੋਂ ਇਹ ਝਟਕੇ ਮਿਲਨੇ ਨੇ ਕਿਉਂਕਿ arvind kejriwal ਹੋਰੀ ਚਾਹੁੰਦੇ ਨਹੀਂ, ਉਹ ਸੁਪਨੇ ਲੈਂਦਾ ਦੇਸ਼ ਦੇ ਪ੍ਰਧਾਨ ਮੰਤਰੀ ਦੇ। ਇਹਨੂੰ ਇਹ ਨਹੀਂ ਪਤਾ ਵੀ ਤੁਹਾਡੀ ਪੰਜਾਬ ਦੀ ਹਿੱਕ ਤੇ ਪੈਰ ਧਰ ਕੇ ਜਿਹੜਾ arvind kejriwal ਦੇਸ਼ ਦਾ ਲੀਡਰ ਬਣ ਰਿਹਾ। ਅੱਜ ਗੁਜਰਾਤ ਗਏ, ਉੱਥੇ ਤੁਸੀਂ ਇੱਕ ਪ੍ਰੋਗਰਾਮ ਕਰ ਰਹੇ ਹੋ, ਪੰਜਾਬ ਦੇ ਮੁੱਖ ਮੰਤਰੀ ਦਾ ਕੀ ਕੰਮ ਹੈ ਜੀ ਉੱਥੇ? ਤੁਸੀਂ ਅਖਬਾਰਾਂ ਦੇ ਵਿੱਚ ਟਾਈਮਜ਼ ਆਫ ਇੰਡੀਆ 'ਚ ਐਡ ਦੇ ਰਹੇ ਹੋ 10-10 ਲੱਖ ਰੁਪਏ ਦੇ ਪੇਜ ਦੀ, ਤੁਸੀਂ ਹੋਰ ਹਿੰਦੁਸਤਾਨ ਟਾਈਮ ਪਤਾ ਨਹੀਂ ਕਿੰਨੇ ਅਖਬਾਰਾਂ ਦਿੱਤੇ ਅੰਗਰੇਜ਼ੀ ਦੇ। ਮੈਂ ਬੰਬੇ ਇੱਕ ਵਾਰੀ ਗਿਆ ਕਿਸੇ ਟੂਰਨਾਮੈਂਟ, ਜਲਗਾਉਂ ਬੈਠਾ, ਜਲਗਾਉਂ ਦੇ ਪੇਪਰ 'ਚ ਫਰੰਟ ਪੇਜ 'ਤੇ ਐਡ ਹੈ, ਉੱਥੇ ਕਿਹੜੇ ਪੰਜਾਬੀ ਨੇ ਜੀ? ਪੰਜਾਬ 'ਚ ਨੌਕਰੀਆਂ ਦਿੱਤੀਆਂ ਜੀ 50,000, ਉਹ ਕਾਹਦੇ ਲਈ? ਤੁਸੀਂ ਪੰਜਾਬ ਦਾ ਪੈਸਾ ਹੈਲੀਕਾਪਟਰ ਦੇ ਜ਼ਰੀਏ ਦੂਜਿਆਂ ਦੇ ਤੰਜ ਕੱਸਦੇ ਹੋ, ਮੀਡੀਆ ਦੇ ਜ਼ਰੀਏ ਕਿੰਨੇ ਕਿੰਨੇ ਚੈਨਲਾਂ ਨੂੰ, ਕਿੰਨੇ ਕਿੰਨੇ ਅਖਬਾਰਾਂ ਨੂੰ ਤੁਸੀਂ ਯਾਰ ਮਤਲਬ ਜਾਂ ਛਿੱਤਰ ਨਾਲ ਅਤੇ ਜਾਂ ਪੈਸੇ ਨਾਲ, ਦੋਨੇ ਚੀਜ਼ਾਂ ਨਾਲ ਨਹੀਂ ਪੰਜਾਬ ਚੱਲਦਾ। ਪੰਜਾਬੀ ਨੇ ਬੜੇ ਬੇਬਾਕ ਅਤੇ ਦਲੇਰ ਬੰਦੇ ਨੇ, ਜੇ ਤੁਹਾਨੂੰ ਮੌਕਾ ਦਿੱਤਾ ਨਾ, ਤੁਹਾਨੂੰ ਹਾਥੀ 'ਤੇ ਬਿਠਾ ਕੇ ਲੈ ਕੇ ਆਏ ਨੇ, ਮੈਂ ਗਰੰਟੀ ਕਰਦਾ ਗਧੇ 'ਤੇ ਬਿਠਾ ਕੇ ਭੇਜਣਗੇ।
ਤੁਸੀਂ ਹੁਣ ਸਮੀਖਿਆ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਿ ਸਾਡੇ ਤੋਂ ਕਿਹੜੀਆਂ ਵੱਡੀਆਂ ਗਲਤੀਆਂ ਜਾਂ ਬਲੰਡਰ ਹੋਏ ਸੀ ਜਿਹਦੇ ਕਰਕੇ ਮੌਕਾ ਲੋਕਾਂ ਨੇ, ਪੰਜਾਬ ਨੇ ਵੱਡੇ ਪੱਧਰ ਤੇ aam aadmi party ਨੂੰ ਦੇ ਦਿੱਤਾ ਸੀ?
ਅਨਡਾਊਟਡਲੀ ਦੇਖੋ, ਪਾਰਟੀਆਂ ਬਹੁਤ ਵੱਡਾ ਸਮੁੰਦਰ ਹੈ। ਸਾਡੀ ਸ਼੍ਰੋਮਣੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਹੈ, ਬੜੇ ਸੂਝਵਾਨ ਸਿਆਣੇ ਲੀਡਰ ਨੇ। ਇਹਨਾਂ ਲੀਡਰਾਂ ਦੇ ਵਿੱਚ ਹੀ ਕਿਤੇ ਨਾ ਕਿਤੇ ਜਦੋਂ ਵੱਡਾ ਇੱਕ, ਜੇ ਕਹੀਏ ਇੱਕ ਪਰਿਵਾਰ ਬਣ ਜਾਂਦਾ, ਉਹ 'ਚ ਕੋਈ ਨਾ ਕੋਈ ਵਿੱਚ ਨਾ ਜਿਵੇਂ ਜਿਵੇਂ ਕਣਕ 'ਚ ਕਾਲ ਨਿਗਾਰੀ ਕਹਿੰਦੇ ਨਾ ਵੀ ਖੜੀ ਹੋ ਜਾਂਦੀ ਹੈ, ਉਹ ਵਿੱਚ ਸਾਡੇ ਵੀ ਆ ਜਾਂਦੇ ਨੇ। ਹਰ ਜਗ੍ਹਾ ਹੀ ਹੁੰਦਾ ਇਹ ਸਮਾਜ ਦੇ ਵਿੱਚ ਇੱਕ ਵਰਤਾਰਾ ਹੈ ਕਿ ਬੰਦਾ ਜਦੋਂ ਕਹਿੰਦਾ ਵਾਟ ਨੈਕਸਟ, ਜਦੋਂ ਉਹਨੂੰ ਇੱਕ ਲੈਵਲ ਮਿਲ ਜਾਂਦਾ, ਉਹ ਤੋਂ ਬਾਅਦ ਕਹਿੰਦਾ ਹੁਣ ਅੱਗੇ ਮੈਂ ਕੀ ਕਰ ਲਾਂ, ਤੇ ਫਿਰ ਉਹ ਡਿਵਰਟ ਹੁੰਦਾ। ਸੋ ਸਾਡੇ 'ਚੋਂ ਵੀ ਕਈ ਬੰਦੇ ਡਿਵਰਟ ਹੋਏ, ਪਰ ਪਾਰਟੀ ਨੇ ਇਸ 'ਤੇ ਸਮੀਖਿਆ ਕੀਤੀ। ਪਰ ਇੱਕ ਚੀਜ਼ ਤੁਸੀਂ ਦੇਖੋ, ਪਾਰਟੀ ਨੇ ਸਮੀਖਿਆ ਕੀਤੀ, ਪਾਰਟੀ ਚੜ੍ਹਦੀ ਕਲਾ ਵੱਲ ਨੂੰ ਜਾ ਰਹੀ ਹੈ ਤੇ ਪਾਰਟੀ ਚੜ੍ਹਦੀ ਕਲਾ 'ਚ ਹੈ। ਤੁਸੀਂ ਅੱਜ ਪੰਜਾਬ 'ਚ 90% ਵਿਰੋਧ ਕਿਹਦਾ? 90% ਵਿਰੋਧ ਅਕਾਲੀ ਦਲ ਦਾ, ਸੁਖਬੀਰ ਸਿੰਘ ਬਾਦਲ ਦਾ। ਕਿਉਂ ਹੈ? ਅੱਜ ਤਾਂ 8.5 ਸਾਲ ਹੋ ਗਏ ਸਰਕਾਰ ਤੋਂ ਬਾਹਰ ਹੋਇਆਂ ਨੂੰ। ਅੱਜ ਵੀ ਜੇ ਗੱਲ ਕਰੋਗੇ, ਭਗਵੰਤ ਮਾਨ ਦੀ ਸਪੀਚ ਟੀਵੀ ਤੇ ਸੁਣ ਲਓ, ਜੇ 10 ਮਿੰਟ ਬੋਲਣਾ ਤਾਂ 9 ਮਿੰਟ ਸੁਖਬੀਰ ਸਿੰਘ ਬਾਦਲ ਤੇ ਬੋਲਣਾ, ਅਕਾਲੀ ਦਲ ਤੇ ਬੋਲਣਾ।
ਕਿਉਂਕਿ ਲੰਮਾ ਸਮਾਂ ਰਾਜ ਵੀ ਤਾਂ ਅਕਾਲੀ ਦਲ ਨੇ ਪੰਜਾਬ ਤੇ ਕੀਤਾ,
ਸਾਡੇ ਨਾਲੋਂ ਵੱਧ ਤਾਂ ਕਾਂਗਰਸ ਨੇ ਕੀਤਾ, ਸਾਡੇ ਨਾਲੋਂ ਵੱਧ ਤਾਂ ਕਾਂਗਰਸ ਨੇ ਕੀਤਾ। ਅਸੀਂ ਤਾਂ ਜਿਹੜਾ ਜੇ ਸਹੀ ਸਪੈਨ ਦੇਖੋ ਤੁਸੀਂ ਤਾਂ ਸਾਡਾ 10 ਸਾਲ ਪਿਛਲੇ ਤੇ 5 ਸਾਲ ਉਦੋਂ ਪਹਿਲੇ, 15 ਸਾਲ ਹੀ ਹੈ। ਅੱਜ ਜੇ ਤੁਸੀਂ ਸਾਡੇ 15 ਸਾਲ ਦੇ ਸਪੈਨ 'ਚ, ਪਰ ਤੁਸੀਂ ਕੰਮ ਵੀ ਦੇਖੋ, ਤੁਸੀਂ ਸਾਰੇ ਜਿਹੜੀ 70 ਸਾਲਾਂ ਦੀ ਆ, 5 ਸਾਲਾਂ ਦੀ, ਸਾਡੇ 15 ਸਾਲਾਂ ਦਾ ਟੈਨਿਓਰ ਦੇਖ ਲਿਓ, ਜੋ ਅਕਾਲੀ ਦਲ ਨੇ ਕੰਮ ਕਰਤੇ। ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ, 1985 ਅਕਾਲੀ ਦਲ ਦੀ ਸਰਕਾਰ ਸੀ। ਸੰਗਰੂਰ ਭਗਵੰਤ ਮਾਨ ਦਾ ਹੋਮ ਡਿਸਟ੍ਰਿਕਟ, ਭਗਵੰਤ ਮਾਨ ਦਾ ਮੈਂਬਰ ਪਾਰਲੀਮੈਂਟ ਦਾ ਹਲਕਾ, ਭਗਵੰਤ ਮਾਨ ਦਾ ਜੇ ਕਹੀਏ ਕਿ ਉਹ ਜਿਹੜੀ ਮੁੱਖ ਮੰਤਰੀ ਦਾ ਏਰੀਆ, ਫਾਈਨਾਂਸ ਮਿਨਿਸਟਰ ਉੱਥੇ, ਪੰਜਾਬ ਦਾ ਪ੍ਰਧਾਨ ਉੱਥੇ। ਉੱਥੇ ਦੋ ਇੰਡਸਟਰੀਜ਼ ਨੇ ਵੱਡੀਆਂ, ਇੱਕ ਪੈਪਸੀ, ਦੂਜੀ IL, ਤੀਜੀ ਟਰਾਈਡੈਂਟ ਬਰਨਾਲੇ 'ਚ, ਪਾਰਲੀਮੈਂਟ ਦੀ ਗੱਲ ਕਰਦਾ। ਤਿੰਨੇ ਇੰਡਸਟਰੀਜ਼ ਅਕਾਲੀ ਦਲ ਦੀ ਦੇਣ ਹੈ। ਕੋਈ ਇੱਕ ਇੰਡਸਟਰੀ ਦੱਸ ਦੇਣ ਭਗਵੰਤ ਮਾਨ ਸਾਹਿਬ ਕਦੇ ਤਹਈਆ ਕੀਤਾ? ਇੱਕ ਮੈਡੀਕਲ ਕਾਲਜ ਬਣਾਉਣਾ ਸੀ ਇਹਨਾਂ ਨੇ ਮਸਤੂਆਣਾ ਸਾਹਿਬ, ਉਹਦੇ ਪਿੱਛੇ ਵੀ ਉਹ 3.5 ਸਾਲ ਤੋਂ ਖਰੂਦ ਪਾਇਆ। ਤੁਸੀਂ 800 ਕਰੋੜ ਦਾ ਮੈਡੀਕਲ ਕਾਲਜ ਬਣਾ ਰਹੇ ਹੋ ਯਾਰ, ਤੁਹਾਡੇ ਕੋਲੇ 8 ਕਰੋੜ ਦੀ ਜ਼ਮੀਨ ਲੈਣ ਦੇ ਪੈਸੇ ਨਹੀਂ ਹੈਗੇ ਤੇ ਤੁਸੀਂ ਮੈਡੀਕਲ ਕਾਲਜ ਕਿੱਥੇ ਬਣਾ ਦੋ?
ਤੁਸੀਂ ਕੰਮਾਂ ਦੀ ਗੱਲ ਕੀਤੀ ਹੈ ਕਿ ਇਹਨਾਂ ਦੇ ਮੁਕਾਬਲੇ ਅਕਾਲੀ ਦਲ ਦੇ ਵੱਡੇ ਕੰਮ ਨੇ, ਪਰ ਜਦੋਂ ਮਾਫੀਆ ਸ਼ਬਦ ਦੀ ਗੱਲ ਤੁਰਦੀ ਹੈ ਨਾ, ਜਦੋਂ ਸਰਕਾਰ ਨੂੰ ਸਵਾਲ ਹੋ ਵੀ ਜਾਵੇ, ਉਹ ਕਹਿੰਦੇ ਆ ਸਾਰਾ ਕੁਝ ਬੀਜਿਆ ਹੀ ਪੁਰਾਣਿਆਂ ਨੇ ਹੈ, ਚਾਹੇ ਉਹ ਸ਼ਰਾਬ ਮਾਫੀਆ ਹੈ, ਚਾਹੇ ਲੈਂਡ ਮਾਫੀਆ ਹੈ, ਚਾਹੇ ਸੈਂਡ ਮਾਫੀਆ, ਕਿਸੇ ਤਰ੍ਹਾਂ ਦੇ ਮਾਫੀਏ ਦੀ ਗੱਲ ਕਰੀਏ।
ਜਿਹੜਾ ਬੀਜਿਆਂ ਨੂੰ ਪੱਟਣ ਨੂੰ ਕਿੰਨਾ ਕੁ ਟਾਈਮ ਲੱਗਦਾ ਜੀ? ਤੁਸੀਂ ਲੋਕਾਂ ਨੂੰ ਵਾਅਦੇ ਗਲਤ ਕਿਉਂ ਕਰਦੇ ਹੋ? ਤੁਸੀਂ ਕਦੇ ਕਹਿੰਦੇ ਹੋ ਅਸੀਂ ਇੱਕ ਮਹੀਨੇ 'ਚ ਪੱਟ ਦਾਂਗੇ, ਜੜੋਂ ਪੱਟ ਦਾਂਗੇ, 4 ਹਫ਼ਤਿਆਂ 'ਚ ਜੜੋਂ ਪੱਟ ਦਾਂਗੇ, 4 ਮਹੀਨਿਆਂ 'ਚ। ਹੁਣ ਤਾਂ 4 ਸਾਲ ਹੋਣ ਨੂੰ ਆ ਗਏ, 5 ਸਾਲ ਪਹਿਲੀ ਸਰਕਾਰ ਦੇ ਨਿਕਲ ਗਏ। ਜੇ ਅਸੀਂ ਗਲਤ ਬੀਜਿਆ ਸੀ, ਅਸੀਂ ਗਲਤ ਬੀਜਿਆ, ਅਸੀਂ ਜਿਹੜੇ ਥਰਮਲ ਪਲਾਂਟ ਲਾਏ, ਗਲਤ ਬੀਜੇ ਦੀ ਗੱਲ ਕਰਦੇ ਹੋ ਨਾ, ਕਹਿੰਦੇ ਸੀ ਨਾ ਕਿ ਗਲਤ ਬੀਜੇ ਥਰਮਲ ਪਲਾਂਟ ਗਲਤ ਸੀ, ਫਿਰ ਕਿਉਂ ਨਹੀਂ ਰੱਦ ਕੀਤੇ ਉਹਨਾਂ ਦੇ ਸਮਝੌਤੇ ਜੀ? ਕਿਉਂ ਨਹੀਂ ਜਿਹੜੀਆਂ ਅਸੀਂ ਸੜਕਾਂ ਬਣਾਈਆਂ ਉਹਨਾਂ ਦੇ ਵਿੱਚ ਉਹਨਾਂ ਦੀ ਇਨਕੁਆਇਰੀ ਕਰਾ ਕੇ ਉਹ 'ਤੇ ਪਰਚੇ ਕਿਉਂ ਨਹੀਂ ਦਿੱਤੇ? ਜੇ ਅਸੀਂ ਸੇਵਾ ਕੇਂਦਰ ਬਣਾਏ ਅੱਜ ਉਹਨਾਂ ਦੇ ਵਿੱਚ ਤੁਸੀਂ ਆਪਦੇ ਮੁਹੱਲਾ ਕਲੀਨਿਕ ਖੋਲ੍ਹੀ ਬੈਠੇ ਹੋ। ਅੱਜ ਤੁਸੀਂ ਸੁਵਿਧਾ ਕੇਂਦਰ, ਸਾਂਝ ਕੇਂਦਰ ਜਿਹੜੇ ਨੇ ਪਿੰਡਾਂ ਦੇ ਵਿੱਚ ਖੋਲ੍ਹੇ ਸੀ, ਬੰਦ ਕਿਉਂ ਕਰਾਤੇ ਜੀ? ਤੁਸੀਂ ਇੱਕ ਚੀਜ਼ ਦੱਸੋ ਜਿਹੜੀ ਅਕਾਲੀ ਦਲ ਨੇ ਕੀਤੀ ਤੇ ਉਹਦੇ 'ਚ ਗਲਤੀ ਹੈ ਤੇ ਉਹਨੂੰ ਤੁਸੀਂ ਬੰਦ ਕਰਾਇਆ ਜਾਂ ਉਹਦੇ ਤੇ ਕੋਈ ਕਾਰਵਾਈ ਕੀਤੀ ਹੈ?
ਨਸ਼ਿਆਂ ਵਾਲੇ ਮਾਮਲੇ ਤੇ ਸਭ ਤੋਂ ਵੱਡਾ ਦਾਅਵਾ ਕਰਦੀ ਹੈ ਸਰਕਾਰ, ਕਹਿੰਦੀ ਕਿ ਉਹਨਾਂ ਵੇਲਿਆਂ ਦੇ ਵਿੱਚ ਜਿਹੜੇ ਮੰਤਰੀਆਂ ਨਾਲ ਗੱਡੀਆਂ 'ਚ ਤਸਕਰ ਬਹਿੰਦੇ ਹੁੰਦੇ ਸੀ, ਅੱਜ ਸਲਾਖਾਂ ਪਿੱਛੇ ਨੇ।
ਸਲਾਖਾਂ ਪਿੱਛੇ ਕੋਈ ਪ੍ਰੂਫ ਹੋਇਆ? ਹਰ ਥਾਂ ਹਰ ਥਾਂ ਬੇਇੱਜ਼ਤੀ ਕਰਾ ਕੇ ਆਉਂਦੇ ਨੇ। ਪਿਛਲੇ 10 ਸਾਲਾਂ ਤੋਂ ਅਕਾਲੀ ਦਲ ਤੇ ਇਹੀ ਧੱਬਾ ਲੱਗਿਆ, ਨਸ਼ਾ ਅੱਜ ਬੰਦ ਹੋ ਗਿਆ, 100 ਗੁਣੇ ਵੱਧ ਹੈ, 100 ਗੁਣੇ ਵੱਧ। ਬੇਅਦਬੀਆਂ ਬੰਦ ਹੋ ਗਈਆਂ। ਪਹਿਲੀ ਇੱਕੋ ਹੀ ਯਾਦ ਹੈ, ਮੁੱਖ ਮੰਤਰੀ ਉੱਥੇ ਵੀ ਵਿਧਾਨ ਸਭਾ 'ਚ ਖੜ੍ਹ ਕੇ ਬਰਗਾੜੀ ਹੈ ਜੀ, ਯਾਰ 900 ਬੇਅਦਬੀਆਂ ਹੋਰ ਹੋਈਆਂ ਨੇ। ਉਹ ਕਦੇ ਕਿਸੇ ਦਾ ਕੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਬਾਕੀ ਜਗ੍ਹਾ ਅਲੱਗ ਨੇ? ਸਭ ਜਗ੍ਹਾ ਇੱਕੋ ਹੀ ਹੈ ਨਾ ਗੁਰੂ ਗ੍ਰੰਥ ਸਾਹਿਬ। ਤੁਸੀਂ ਮੈਨੂੰ ਇਹ ਦੱਸੋ ਵੀ ਬਾਕੀ ਜਗ੍ਹਾ ਜਿਹੜੀਆਂ ਬੇਅਦਬੀਆਂ ਉਹ ਕਿਹਦੇ ਰਾਜ 'ਚ ਹੋਈਆਂ ਨੇ? ਕਾਂਗਰਸ ਰਾਜ 'ਚ ਬੇਅਦਬੀਆਂ ਕੀ 84 ਤੋਂ ਲੈ ਕੇ 96 ਤੱਕ ਬੇਅਦਬੀਆਂ ਨਹੀਂ ਹੋਈਆਂ? ਉਹ ਕਦੇ ਕਿਸੇ ਨੇ ਜ਼ਿਕਰ ਕੀਤਾ? ਕਦੇ ਮੁੱਖ ਮੰਤਰੀ ਨੂੰ ਪੁੱਛੋ ਵੀ ਤੂੰ ਕਦੇ ਉਹਨਾਂ ਦੀ ਚੇਤੇ ਆਇਆ ਤੈਨੂੰ? ਕਿਉਂਕਿ ਕਾਂਗਰਸ ਨਾਲ ਸਾਂਢ ਗਾਂਢ ਹੈ। ਤੁਸੀਂ ਇਕੱਲਾ ਅਕਾਲੀ ਦਲ ਦੀ ਤਾਕਤ ਜਿਹੜੀ ਹੈ, ਨੌਜਵਾਨ, ਸਿੱਖੀ, ਸ਼ਾਂਤੀ, ਭਾਈਚਾਰਕ ਸਾਂਝ, ਸਾਰੀ ਚੀਜ਼ ਨੂੰ ਇਹਨਾਂ ਨੂੰ ਪਤਾ ਕਿ ਤਾਕਤ ਹੈ ਇਹਨਾਂ ਦੀ, ਸਟਰੈਂਥ ਹੈ, ਉਹਨੂੰ ਕਮਜ਼ੋਰ ਕਰਨ ਤੇ ਲੱਗੇ ਹੋਏ ਨੇ। ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਪੁੱਛੋ ਵੀ ਤੁਸੀਂ ਸਾਡੇ ਬੀਜੇ ਨੂੰ ਫਿਰ ਭਾਈ ਵੱਢ ਦਿਓ, ਵੱਢ ਦੇ ਨਾ, ਕੀ ਕਰਤਾ, ਕੀ ਕੀਤਾ ਅੱਜ ਤੱਕ? ਇੱਕ ਚੀਜ਼ ਪ੍ਰੂਫ ਦੱਸ ਦਿਓ। ਤੁਸੀਂ ਨਸ਼ੇ ਦੀ ਗੱਲ ਤੇ ਕੀਤੀ, ਸੁਪਰੀਮ ਕੋਰਟ ਤੁਸੀਂ ਕੇਸ ਨਹੀਂ ਕੀਤਾ, ਚਲਾਨ ਨਹੀਂ ਪੇਸ਼ ਕੀਤਾ, ਕਿਉਂ ਨਹੀਂ ਕੀਤਾ? ਤੁਸੀਂ ਹੁਣ ਜਿਹੜਾ ਵਿਕਰਮ ਸਿੰਘ ਮਜੀਠੀਆ ਨੂੰ ਫੜਿਆ, ਉਹ ਐਸੈਟਸ ਵਾਲਾ ਕੇਸ ਹੈ, ਆਮਦਨ ਤੋਂ ਵੱਧ, ਉਹ 'ਚ ਕੀ ਐਡ ਕਰਤਾ? ਉਹ ਯਾਰ FIR ਹੈ, ਕਿਸੇ ਨੇ ਬਿਆਨ ਦਿੱਤਾ, FIR is not ਆ ਕਿ ਉਹਨੂੰ ਗਿਲਟੀ ਪ੍ਰੂਵ ਹੋ ਗਿਆ। ਉਹ ਤਾਂ ਇੱਕ ਇਨਫੋਰਮੇਸ਼ਨ ਕਿਸੇ ਨੇ ਸ਼ਿਕਾਇਤ ਕੀਤੀ ਕਿ ਇਹਨੇ ਜੀ ਜਿਹੜਾ ਪੈਸਾ ਕਮਾਇਆ ਇਸ ਚੀਜ਼ ਕਰਕੇ ਇੱਥੋਂ ਕਮਾਇਆ। ਜਦੋਂ ਪ੍ਰੂਵ ਹੋਊਗਾ ਉਦੋਂ ਦੱਸਾਂਗੇ ਨਾ। ਕਹਿਣ ਨੂੰ ਤਾਂ ਤੁਸੀਂ ਮੀਡੀਆ 'ਚ ਮੈਂ ਕਹਿ ਨਾ ਅੱਜ ਮੈਂ ਸਾਰੀ ਦੁਨੀਆ ਕਹਿੰਦੀ ਆ ਕੇਸ ਕਾਹਨੂੰ ਕਰਦੇ ਫਿਰਦੇ ਹੋ ਜੇ ਤੁਸੀਂ ਐਡੇ ਸੱਚੇ ਹੋ। ਹੁਣ ਜਿਹੜੇ ਬੰਦੇ ਜਦੋਂ ਤੁਹਾਡੇ ਤੇ ਸਵਾਲ ਚੱਕਦੇ ਨੇ, 144 ਗੱਡੀਆਂ ਦੀ ਗੱਲ ਕਰਦੇ ਨੇ, ਜਦੋਂ ਤੁਹਾਡੇ ਘਰਾਂ ਦੇ ਵਿੱਚ ਇਹ ਕਹਿੰਦੇ ਅਮਰੀਕਾ ਦੇ ਵਿੱਚ ਪੈਸੇ ਲਾਤੇ, ਜਦੋਂ ਕਹਿੰਦੇ ਅਮਰੀਕਾ ਆਸਟ੍ਰੇਲੀਆ ਦੇ ਵਿੱਚ ਤੁਸੀਂ ਇਨਵੈਸਟਮੈਂਟ ਕਰਤੀ, ਜਦੋਂ ਤੁਸੀਂ ਜਹਾਜ਼ਾਂ ਦੇ ਖਰਚੇ ਦੀ ਗੱਲ ਕਰਦੇ ਹੋ ਕਿ ਤੁਹਾਡੇ ਪਰਿਵਾਰਾਂ ਦੇ ਮੈਂਬਰ ਜਿਹੜੇ ਵਿਚਾਰੇ ਸਕੂਟਰ ਤੇ ਚੜ੍ਹਦੇ ਸੀ ਅੱਜ ਬਿਜ਼ਨਸ ਕਲਾਸ ਟਰੈਵਲ ਕਰਦੇ ਨੇ, ਤੇ ਫਿਰ ਉਹ ਕੌਣ ਜਵਾਬ ਦਊਗਾ ਜੀ ਉਹਨਾਂ ਦਾ? ਗੱਲ ਕੀ ਹੈ, ਕਹਿਣਾ ਸੌਖਾ ਹੈ, ਆਵਾਜ਼ ਚੱਕਣੀ ਆ। ਮੈਂ ਕਹਤਾ ਨਾ ਜੀ 1000 ਕਰੋੜ ਦਾ ਘਪਲਾ ਇਹਨੇ ਕਰ ਲਿਆ, 500 ਕਰੋੜ ਉਹ ਲੈ ਗਈ, 500 ਕਰੋੜ ਇਹਨਾਂ ਦੇ ਘਰ ਦੇ ਲੈ ਗਏ। ਕਹਿਣ 'ਚ ਕੀ ਜਾਂਦਾ, ਜ਼ਬਾਨ ਹੀ ਹਿਲਾਉਣੀ ਹੈ ਤੇ ਕਿਹੜਾ ਬਿੱਲ ਆਉਂਦਾ। ਗੱਲ ਇਹ ਹੈ ਵੀ ਉਹਨੂੰ ਪ੍ਰੂਵ ਕਿਵੇਂ ਕਰੋਗੇ? ਇਹਨਾਂ ਨੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਦੀ ਸੁੱਖ ਵੇਲਾ ਦੀ ਗੱਲ ਕਰਤੀ ਸੀ, ਬੱਸਾਂ ਦੀ ਗੱਲ ਕਰਤੀ, ਕੋਈ ਬੰਦ ਹੋ ਗਈ ਜੀ? ਕੋਈ ਸੁੱਖ ਵੇਲਾ ਤੇ ਐਕਸ਼ਨ ਹੋ ਗਿਆ ਜੀ? ਕੀ ਕਰਤਾ? ਗੱਲ ਕੀ ਹੈ, ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਜਿਹੜੀ ਇਹ ਸਰਕਾਰ ਆਈ ਹੈ ਜਾਂ ਇਹ ਲੋਕ ਲੀਡਰ ਨੇ, ਇਹ aam aadmi party ਜਿਹੜੀ ਹੈ, ਜਿਹਨੂੰ ਆਮ, ਵੈਸੇ ਮੈਂ ਨਾ ਇੱਕ ਚੀਜ਼ ਦੱਸਾਂ, ਇਹਨਾਂ ਚੋਂ ਮੈਨੂੰ ਸਾਡੇ ਜ਼ਿਲ੍ਹੇ ਦੀ ਮੈਂ ਗੱਲ ਕਰਦਾ ਸੰਗਰੂਰ ਦੀ, ਇੱਕ ਵੀ ਲੀਡਰ ਦਿਖਾਓ ਕਿਹੜਾ ਆਮ ਹੈ। ਅਮਨ ਅਰੋੜਾ ਆਮ ਹੈ ਜਿਹਦੇ ਮੈਡੀਕਲ ਕਾਲਜ ਨੇ? bhagwant mann ਆਮ ਹੈ? bhagwant mann ਤਾਂ ਆਪ ਹੀ ਕਹਿੰਦਾ ਕਿ ਮੈਂ ਆਮ ਨਹੀਂ ਆ, ਮੈਂ 5-5 ਲੱਖ ਰੁਪਈਆ ਸ਼ੋਅ ਦਾ ਲੈਂਦਾ, ਫਿਰ ਆਮ ਆਦਮੀ ਕਾਹਦਾ ਹੋ ਗਿਆ ਜੀ? ਉਹ ਕਿਹੜੇ ਪਾਸਿਓਂ ਆਮ ਆਦਮੀ ਹੈ? ਫਿਰ ਤੁਸੀਂ ਜਿਹੜੇ ਵਰਿੰਦਰ ਗੋਇਲ ਜੀ ਨੇ, ਆਮ ਆਦਮੀ ਨੇ?
ਭਰਾ ਆਮ ਆਦਮੀ ਦੀ ਉਹ ਹੈ। ਅੱਜ ਤੇ ਸਕੂਟਰੀ ਤੇ ਡਰਾਮੇ ਸੀ, ਡਰਾਮੇ ਸੀ।
ਸਕੂਟਰੀ ਦੇ ਮਾਲਕ ਸੀ ਉਹ।
ਮੈਂ ਇਹ ਕਹਿਣਾ, ਇਹ ਜਿਹੜੀ ਸਰਕਾਰ ਹੈ, ਜਿੱਥੋਂ ਮੈਂ ਸ਼ੁਰੂ ਕੀਤਾ ਸੀ ਕਿ ਉਹ ਸਰਕਾਰ ਹੈ ਜਿਹੜੀ ਸਿਰਫ ਨਾਟਕ ਕਰਦੀ ਹੈ। ਮੈਂ ਭੰਡ ਵੀ ਚੰਗੇ ਨੇ, ਭੰਡ ਚੰਗੇ ਬੰਦੇ ਨੇ, ਇਹ ਉਹਨਾਂ ਦੇ ਨਾਂ ਨੂੰ ਵੀ ਬਦਨਾਮੀ ਦਿੰਦੇ ਨੇ ਇਹ ਲੋਕ। ਤੁਸੀਂ ਜੇ ਧੂਰੀ ਤੋਂ ਭਗਵੰਤ ਮਾਨ ਜਿੱਤੇ, ਸੰਗਰੂਰ ਤੋਂ ਭਰਾ ਜਿੱਤੇ, ਸੁਨਾਮ ਤੋਂ ਅਮਨ ਅਰੋੜਾ ਜੀ ਜਿੱਤੇ, ਚੀਮਾ ਸਾਹਿਬ ਵਕੀਲ ਚੰਗੇ ਦਿੜਬੇ ਵਾਲੇ ਨੇ, ਉਹ ਆਮ ਆਦਮੀ ਨੇ? ਕਿਹੜਾ ਆਮ ਆਦਮੀ ਹੈ? ਮੈਨੂੰ ਇੱਕ ਚੀਜ਼ ਇੱਕ ਦਿਖਾ ਦਿਓ ਇਹਨਾਂ ਦਾ ਆਮ ਆਦਮੀ ਕੀ ਹੈ। ਜੇ 117 ਦੇ ਵਿੱਚੋਂ ਕੋਈ 17 ਬੰਦੇ ਆ ਨਾਰਮਲ ਲੜਾ ਤੇ ਕੋਈ ਉਗੋ ਕੇ ਲੜਾ ਤਾ, ਉਗੋ ਕੇ ਵੀ ਅੱਜ ਕੱਲ੍ਹ ਤਾਂ ਖਾਸ ਬਣਿਆ ਫਿਰਦਾ, ਵਧੀਆ ਕੋਠੀਆਂ ਪਾ ਰਿਹਾ, ਵਧੀਆ ਕੰਮ ਚਲਾ ਰਿਹਾ। ਸੋ ਮੇਰਾ ਕਹਿਣ ਦਾ ਮਤਲਬ ਹੈ, ਗੱਲ ਕਹਿਣੀ ਕੁਛ ਹੈ ਤੇ ਉਹ ਕਰਨੀ ਕੁਛ ਹੈ, ਚਿਹਰੇ ਕੁਛ ਨੇ। ਪੰਜਾਬੀ 'ਚ ਕਹਿੰਦੇ ਸ਼ਕਲ ਮੋਮਣੀ ਤੇ ਕਰਤੂਤ ਕਾਫਰਾਂ, ਉਹ ਕੰਮ ਹੈ ਇਹਨਾਂ ਦਾ।
ਬਹੁਤ ਸ਼ੁਕਰੀਆ ਜੀ। ਵਿਨਰਜੀਤ ਸਿੰਘ ਗੋਲਡੀ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਦੇ ਮੈਂਬਰ ਵੀ ਨੇ, ਹਲਕੇ ਦੇ ਇੰਚਾਰਜ ਵੀ ਨੇ, ਉਹਨਾਂ ਨੇ ਆਪਣੀ ਗੱਲ ਰੱਖੀ ਹੈ ਸਰਕਾਰ ਦੀ ਕਾਰ ਵਿਹਾਰ ਦੇ ਉੱਤੇ, ਪਾਲਿਸੀ ਦੇ ਉੱਤੇ। ਤੁਹਾਡਾ ਕੀ ਮੰਨਣਾ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ।